ਸਤਿ ਸ੍ਰੀ ਅਕਾਲ ਜੀ, PUNJABIYA DA TADKA YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਟਰੀਟ ਸਾਈਡ ਮਿਲਣ ਵਾਲੇ ਕੁਲਚੇ ਛੋਲੇ ਦੀ ਰੈਸਪੀ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ ਜੇ ਆਪਾਂ ਇਸ ਨੂੰ ਘਰ ਦੇ ਵਿੱਚ ਸਾਫ਼ ਸੁਥਰੇ ਘਿਓ ਦੇ ਵਿੱਚ ਤੇ ਹਾਈਜੀਨਿਕ ਤਰੀਕੇ ਨਾਲ ਬਣਾਈਏ ਤੇ ਬੱਚਿਆਂ ਨੂੰ ਖਵਾਈਏ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਬੜੀ ਆਸਾਨ ਰੈਸਪੀ ਆ। ਘਰ ਦੇ ਵਿੱਚ ਛੋਲੇ ਆਪਾਂ ਬਣਾਉਂਦੇ ਹੀ ਆ, ਪਰ ਉਸ ਨੂੰ ਬਣਾਉਣ ਦੀ ਵਿਧੀ ਹੈ ਤੇ ਜਿਹੜਾ ਮਟੀਰੀਅਲ ਹੈ ਉਸ ਨੂੰ ਜਰਾ ਧਿਆਨ ਨਾਲ ਦੇਖਣਾ ਤੇ ਸੁਣਨਾ ਤੇ ਘਰ ਦੇ ਵਿੱਚ ਟਰਾਈ ਕਰਨਾ ਤੇ ਕਮੈਂਟ ਜ਼ਰੂਰ ਦੇਣਾ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ। ਤੇ ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਬਣਾਉਣ ਵਾਸਤੇ ਇੱਥੇ ਮੈਂ ਇੱਕ ਪਾ ਦੇ ਕਰੀਬ ਸਫੇਦ ਛੋਲੇ ਲਏ ਸੀਗੇ। ਇਹਨਾਂ ਨੂੰ ਆਪਾਂ ਸਾਰੀ ਰਾਤ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿੱਤਾ ਸੀ ਤੇ ਵਿੱਚ ਥੋੜ੍ਹਾ ਕੁ ਪਿੰਚ ਕੁ ਮਿੱਠਾ ਸੋਡਾ ਵੀ ਪਾਇਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਸਵੇਰੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਪੰਜ ਸੱਤ ਪਾਣੀਆਂ ਦੇ ਵਿੱਚ ਤੇ ਇੱਕ ਇੱਕ ਪੀਸ ਨੂੰ ਚੈੱਕ ਵੀ ਕਰ ਲਿਆ ਕਿ ਇਸ ਦੇ ਵਿੱਚ ਕੋਈ ਕੀੜਾ ਨਾ ਹੋਵੇ। ਤੇ ਹੁਣ ਆਪਾਂ ਇਸ ਨੂੰ ਬੋਇਲ ਕਰਨ ਵਾਸਤੇ ਰੱਖਦੇ ਹਾਂ ਤੇ ਪਾਣੀ ਆਪਾਂ ਉਹਨਾਂ ਕੁ ਪਾਉਣਾ ਕਿ ਜਿਹਦੇ ਵਿੱਚ ਛੋਲੇ ਆ ਜਿਹੜੇ ਆਪਣੇ ਪ੍ਰੋਪਰ ਡੁੱਬ ਜਾਣ, ਉਸ ਤੋਂ ਉੱਤੇ ਆਪਾਂ ਪਾਣੀ ਨਹੀਂ ਪਾਵਾਂਗੇ। ਤੇ ਆਓ ਤੁਹਾਨੂੰ ਬੋਇਲ ਕਰਨ ਦੀ ਵਿਧੀ ਦੱਸਦੇ ਹਾਂ ਤੇ ਵਿੱਚ ਕੀ ਪਾਉਣਾ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਥੇ ਮੈਂ ਕੁੱਕਰ ਗੈਸ ਦੇ ਉੱਤੇ ਰੱਖ ਦਿੱਤਾ ਤੇ ਸਾਰੇ ਚਨੇ ਆ ਜਿਹੜੇ ਆਪਾਂ ਇਸ ਦੇ ਵਿੱਚ ਪਾ ਦਾਂਗੇ। ਕੁੱਕਰ ਦੇ ਵਿੱਚ ਮੈਂ ਪਾਣੀ ਥੋੜ੍ਹਾ ਕੁ ਪਹਿਲਾਂ ਪਾਇਆ ਹੋਇਆ ਸੀ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਬਿਲਕੁਲ ਚਨੇ ਆਪਣੇ ਡੁੱਬ ਚੁੱਕੇ ਆ ਤੇ ਪਾਣੀ ਇਹਦੇ 'ਚ ਬਿਲਕੁਲ ਵੀ ਜ਼ਿਆਦਾ ਨਹੀਂ ਹੈ, ਬਸ ਪਾਣੀ ਦਾ ਤੁਸੀਂ ਧਿਆਨ ਰੱਖਣਾ। ਹੁਣ ਇੱਕ ਵਾਰੀ ਆਪਾਂ ਛੋਲਿਆਂ ਨੂੰ ਉਬਲਣ ਦੇਵਾਂਗੇ ਤੇ ਇਸ ਦੀ ਜਿਹੜੀ ਝੱਗ ਹੋਏਗੀ ਉਸ ਨੂੰ ਆਪਾਂ ਰਿਮੂਵ ਕਰਾਂਗੇ। ਤਾਂ ਜਿਹੜੇ ਆਪਾਂ ਛੋਲੇ ਬੋਇਲ ਕਰਨੇ ਰੱਖੇ ਸੀ ਤੇ ਉਸ ਦੇ ਉੱਪਰ ਕੁੱਕਰ ਦੇ ਬਾਹਰ ਤੱਕ ਝੱਗ ਆ ਗਈ ਹੈ। ਇਸ ਝੱਗ ਨੂੰ ਤੁਸੀਂ ਰਿਮੂਵ ਜ਼ਰੂਰ ਕਰਨਾ। ਯੂਰਿਕ ਐਸਿਡ ਇਹੀ ਚੀਜ਼ਾਂ ਬਣਾਉਂਦੀਆਂ ਨੇ। ਪੁਰਾਣੇ ਆਪਣੇ ਦਾਦੀਆਂ ਨਾਨੀਆਂ ਜਿਹੜੀਆਂ ਸੀਗੀਆਂ ਉਹ ਝੱਗ ਨੂੰ ਜ਼ਰੂਰ ਰਿਮੂਵ ਕਰਦੀਆਂ ਸੀ ਤੇ ਛੋਲਿਆਂ ਦੇ ਵਿੱਚ ਕਦੀ ਵੀ ਕੋਈ ਝੱਗ ਨੂੰ ਰਿਮੂਵ ਨਹੀਂ ਕਰਦਾ। ਇਸ ਕਰਕੇ ਇਹ ਛੋਲੇ ਆ ਜਿਹੜੇ ਬਿਮਾਰੀ ਦਾ ਕਾਰਕ ਬਣ ਜਾਂਦੇ ਨੇ। ਥੋੜ੍ਹੀ ਦੇਰ ਵਾਸਤੇ ਇਸ ਨੂੰ ਖੁੱਲ੍ਹਾ ਬੋਇਲ ਕਰੋ ਤੇ ਝੱਗ ਨੂੰ ਰਿਮੂਵ ਕਰ ਦਿਓ ਤੇ ਉਸ ਤੋਂ ਬਾਅਦ ਇਹਦੇ ਵਿੱਚ ਜੋ ਵੀ ਤੁਸੀਂ ਪਾਉਣਾ ਤੇ ਸੀਟੀ ਮਰਵਾ ਸਕਦੇ ਹੋ। ਇੱਕ ਅੱਧੇ ਮਿੰਟ ਵਾਸਤੇ ਆਪਾਂ ਹੋਰ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਸੁੱਕਾ ਆਂਵਲਾ ਪਾਉਣਾ ਸੀ, ਪਰ ਮੇਰੇ ਕੋਲ ਆਂਵਲਾ ਖਤਮ ਹੈ ਤੇ ਮੇਰੇ ਕੋਲ ਆਂਵਲਾ ਤੇ ਮਿਰਚ ਦਾ ਅਚਾਰ ਪਿਆ ਸੀ ਤੇ ਆਪਾਂ ਉਸੇ ਦੀ ਹੀ ਵਰਤੋਂ ਕਰਾਂਗੇ। ਮਸਾਲਾ ਹੈ ਉਸ ਹਿਸਾਬ ਨਾਲ ਆਪਾਂ ਥੋੜ੍ਹਾ ਕੁ ਮਸਾਲਾ ਘੱਟ ਪਾ ਦਾਂਗੇ। ਮਿਰਚ ਦਾ ਅਚਾਰ ਹੈ ਤੇ ਆਂਵਲੇ ਦਾ ਅਚਾਰ ਹੈ, ਇਹਨੂੰ ਮੈਂ ਪਾ ਦਿੰਦਾ। ਆਂਵਲਾ ਸੁੱਕਾ ਹੋਵੇ, ਗਿੱਲਾ ਹੋਵੇ, ਪਾਊਡਰ ਦੇ ਸ਼ੇਪ ਦੇ ਵਿੱਚ ਉਹ ਉਹ ਸਾਰਾ ਬੈਨੀਫਿਟ ਕਰਦਾ ਹੀ ਕਰਦਾ।
ਤੇ ਹੁਣ ਆਪਾਂ ਇਸ ਨੂੰ ਢੱਕ ਕੇ ਸਲੋ ਫਲੇਮ ਤੇ ਤਿੰਨ ਤੋਂ ਚਾਰ ਸੀਟੀਆਂ ਮਰਵਾਵਾਂਗੇ। ਕਵਰ ਕਰ ਦਿੱਤਾ ਹੈ। ਇਸ ਦੇ ਵਿੱਚ ਆਪਾਂ ਹੋਰ ਕੋਈ ਕਿਸੇ ਚੀਜ਼ ਨਹੀਂ ਪਾਵਾਂਗੇ, ਨਾ ਹੀ ਨਮਕ ਪਾਇਆ ਤੇ ਨਾ ਹੀ ਆਪਾਂ ਮਿੱਠਾ ਸੋਡਾ ਪਾਉਣਾ। ਚਨੇ ਆਪਣੇ ਬੋਇਲਡ ਹੋ ਚੁੱਕੇ ਆ ਤੇ ਆਓ ਆਪਾਂ ਹੁਣ ਖੋਲ ਕੇ ਚੈੱਕ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਛੋਲੇ ਜਿਹੜੇ ਆਪਣੇ ਬਿਲਕੁਲ ਗਲ ਚੁੱਕੇ ਆ ਤਾਂ ਬਿਲਕੁਲ ਬਾਜ਼ਾਰੀ ਸਟਾਈਲ ਨਾਲ ਇਹਦੇ 'ਚ ਕਲਰ ਵੀ ਆ ਚੁੱਕਾ ਹੈ। ਕੁਝ ਲੋਕ ਇਹਦੇ ਵਿੱਚ ਚਾਹ ਪੱਤੀ ਪਾ ਕੇ ਕਲਰ ਲਿਆਉਂਦੇ ਆ ਤੇ ਆਂਵਲੇ ਵੀ ਵਿੱਚੇ ਪਏ ਰਹਿਣ ਤੋਂ ਕੋਈ ਨੁਕਸਾਨ ਨਹੀਂ ਆ ਉਸਦਾ, ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਤੇ ਹੁਣ ਆਪਾਂ ਇਸ ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਮੈਂ ਕੜਾਈ ਨੂੰ ਗੈਸ ਤੇ ਰੱਖ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਤੋਂ ਡੇਢ ਕੜਛੀ ਹੈ ਜਿਹੜੇ ਉਹ ਤੇਲ ਦੀ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ ਤਾਂ ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਇੱਕ ਤੇਜ ਪੱਤਾ ਇਸ ਨੂੰ ਪੀਸਸ ਦੇ ਵਿੱਚ ਕਰ ਲਿਆ ਤੇ ਅੱਧਾ ਕੁ ਇੰਚ ਦਾ ਦਾਲਚੀਨੀ ਦਾ, ਬਸ ਇਹ ਦੋ ਚੀਜ਼ਾਂ ਹੀ ਪਾਣੀਆਂ। ਫਿਰ ਮੈਂ ਇੱਕ ਚਮਚ ਇਹਦੇ ਵਿੱਚ ਜੀਰੇ ਦਾ ਪਾ ਦਿੰਦੇ ਹਾਂ। ਜੀਰਾ ਜਿਵੇਂ ਹੀ ਤੁਹਾਡਾ ਤੜਕਦਾ ਹੈ ਤੇ ਤੁਸੀਂ ਗੈਸ ਦੀ ਫਲੇਮ ਨੂੰ ਘੱਟ ਕਰ ਦਿਓ। ਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਆਪਾਂ ਪਾਵਾਂਗੇ। ਇਸ ਦੇ ਵਿੱਚ ਹੈ ਜਿਹੜਾ ਮੈਂ ਦੋ ਚਮਚ ਦੇ ਕਰੀਬ ਛੋਟੇ ਵਾਲੇ ਚਮਚ ਹੈ ਧਨੀਆ ਪਾਊਡਰ, ਇੱਕ ਚਮਚ ਆ ਜਿਹੜਾ ਜੀਰਾ ਪਾਊਡਰ, ਇੱਕ ਤੋਂ ਡੇਢ ਚਮਚ ਆ ਜਿਹੜਾ ਮੈਂ ਇਹਦੇ ਵਿੱਚ ਅਨਾਰਦਾਨਾ ਲਵਾਂਗਾ। ਅਨਾਰਦਾਨਾ ਤੁਸੀਂ ਬੋਇਲ ਕਰਨ ਦੇ ਸਮੇਂ ਵੀ ਪਾ ਸਕਦੇ ਹੋ। ਤੇ ਇੱਕ ਚਮਚ ਹੀ ਇਹਦੇ ਚ ਮੈਂ ਚਨਾ ਮਸਾਲਾ, ਥੋੜਾ ਕੁ ਮੈਂ ਕਸੂਰੀ ਮੇਥੀ ਦਾ ਲਵਾਂਗਾ, ਇੱਕ ਤੋਂ ਸਵਾ ਚਮਚ ਹੈ ਇਹ। ਮੇਥੀ ਥੋੜੀ ਕੁ ਜ਼ਿਆਦਾ ਪੈਂਦੀ ਹੈ ਦੋਸਤੋ ਇਹਦੇ 'ਚ। ਤੇ ਇਹਦੇ 'ਚ ਇੱਕ ਸਪੈਸ਼ਲ ਇਨਗਰੀਡੀਐਂਟ ਇਸ ਦੀ ਮੈਂ YouTube ਤੇ ਆਪਣੇ ਚੈਨਲ ਤੇ ਵੀਡੀਓ ਵੀ ਪਾ ਰੱਖੀ ਹੈ। ਇੱਕ ਚਮਚ ਇਹਦੇ ਦੇ ਵਿੱਚ ਮੈਂ ਜਿਹੜਾ ਜੀਰਾ ਵਨ ਮਸਾਲਾ ਦਾ ਪਾਇਆ। ਇਹਦੇ 'ਚ ਖਟਾਸ ਵੀ ਹੁੰਦੀ ਹੈ ਤੇ ਸਵਾਦ ਵੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਦੋਸਤੋ ਆਪਾਂ ਇਹਦੇ ਵਿੱਚ ਜਿਹੜੀ ਹੈ ਨਮਕ ਪਾਣੀ ਹੈ, ਨਮਕ ਮੈਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਪਾ ਰਿਹਾ। ਹੁਣ ਇਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਥੋੜਾ ਕੁ ਭੁੰਨਣਾ, ਕਿਉਂਕਿ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਸੀ ਤੇ ਇਸ ਸਮੇਂ ਆਪਾਂ ਗੈਸ ਦੀ ਫਲੇਮ ਵੀ ਚਲਾਵਾਂਗੇ ਤੇ ਥੋੜਾ ਕੁ ਪਾਣੀ ਪਹਿਲਾਂ ਪਾ ਲਵਾਂਗੇ। ਥੋੜਾ ਕੁ ਮੈਂ ਪਾਣੀ ਪਾ ਦੇਣਾ।
ਤੇ ਇਸ ਦੇ ਵਿੱਚ ਤੁਸੀਂ ਚਾਹੋ ਤਾਂ ਹਰਾ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਨਹੀਂ ਪਾ ਰਿਹਾ। ਤੇ ਥੋੜ੍ਹੀ ਕੁ ਮੈਂ ਇਹਦੇ ਵਿੱਚ ਲਾਲ ਮਿਰਚ ਦੀ ਰੰਗਤ ਦਿੰਦਾ, ਕਿਉਂਕਿ ਬੱਚਿਆਂ ਨੇ ਖਾਣਾ, ਇਸ ਕਰਕੇ ਮੈਂ ਹਰੀਆਂ ਮਿਰਚਾਂ ਕੱਟ ਕੇ ਨਹੀਂ ਪਾ ਰਿਹਾ, ਤੁਸੀਂ ਜ਼ਰੂਰ ਪਾਣਾ। ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਬਾਲ ਦਿੰਦੇ ਹਾਂ। ਮਸਾਲੇ ਨੂੰ ਤੁਸੀਂ ਥੋੜ੍ਹੀ ਦੇਰ ਭੁੰਨਣਾ ਹੈ ਤਾਂ ਕਿ ਜਿਹੜਾ ਹੈ ਮਸਾਲੇ ਘਿਓ ਦੇ ਵਿੱਚ ਰਚ ਮਿਚ ਜਾਣ। ਜ਼ਿਆਦਾ ਨਹੀਂ ਭੁੰਨਣਾ, ਬਸ ਥੋੜ੍ਹਾ ਕੁ ਤੇਲ ਛੱਡਣ ਤੱਕ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਕਿ ਅਨਾਰਦਾਨੇ ਨੇ ਕਿਸ ਤਰ੍ਹਾਂ ਆਪਣਾ ਕਲਰ ਬਹੁਤ ਵਧੀਆ ਬਲੈਕਿਸ਼ ਕਲਰ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਚਨਾ ਜਿਹੜਾ ਆਪਾਂ ਬੋਇਲ ਕੀਤਾ ਉਹ ਸਾਰਾ ਪਾ ਦਾਂਗੇ। ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਕੇ ਹਿਲਾ ਕੇ ਪਾ ਸਕਦੇ ਹੋ। ਛੋਲੇ ਜਿਹੜੇ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਆ। ਤੁਸੀਂ ਦੇਖਿਆ ਬਾਜ਼ਾਰੀ ਕਲਰ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਆਇਆ। ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ ਤੇ ਦੂਜੇ ਪਾਸੇ ਆਪਾਂ ਕੁਲਚੇ ਵੀ ਆ ਜਿਹੜੇ ਉਹਨੂੰ ਵੀ ਆਪਾਂ ਸੇਕਦੇ ਹਾਂ। ਇੱਥੇ ਮੈਂ ਤਵਾ ਗੈਸ ਤੇ ਰੱਖ ਦਿੱਤਾ ਤੇ ਥੋੜ੍ਹਾ ਕੁ ਇਹਦੇ ਤੇ ਮੱਖਣ ਪਾਉਂਦੇ ਹਾਂ ਤੇ ਮੱਖਣ ਦੇ ਨਾਲ ਹੀ ਆਪਾਂ ਕੁਲਚਾ, ਇਸੇ ਤਰ੍ਹਾਂ ਹੀ ਦੂਜਾ ਪਾਸਾ ਵੀ ਆਪਾਂ ਸੇਕ ਲਾਂਗੇ ਤੇ ਐਸੇ ਮੱਖਣ 'ਚ ਹੀ ਆਪਾਂ ਦੂਜਾ ਕੁਲਚਾ ਵੀ। ਥੋੜ੍ਹਾ ਥੋੜ੍ਹਾ ਸੇਕਾ ਲਵਾਉਣਾ, ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਰਾੜਨਾ। ਤੇ ਆਓ ਹੁਣ ਆਪਾਂ ਪਲੇਟਿੰਗ ਕਰਦੇ ਹਾਂ। ਆਪਣਾ ਸਟਰੀਟ ਫੂਡ ਸਾਈਡ ਜਿਹੜੇ ਆ ਕੁਲਚੇ ਚਨੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਕੁਲਚੇ ਤਾਂ ਬਾਜ਼ਾਰੀ ਆਪਾਂ ਲੈ ਲਏ ਆ, ਉਹਨਾਂ ਨੂੰ ਮੱਖਣ ਦੇ ਵਿੱਚ ਥੋੜ੍ਹਾ ਜਿਹਾ ਸੇਕਾ ਲਵਾ ਲਿਆ ਤੇ ਚਨੇ ਆ ਜਿਹੜੇ ਆਪਣੇ ਕਿੰਨੇ ਵਧੀਆ ਕਲਰ ਦੇ ਵਿੱਚ ਬਣੇ ਨੇ। ਤੋ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel PUNJABIYA DA TADKA ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ।